ਰਹੀ ਆ।
ਹੂੰ।
ਪੰਜਾਬ ਦੇ ਅੰਦਰ ਨੌਕਰੀਆਂ ਬਾਹਰਲੇ ਸੂਬੇ ਦੇ ਬੰਦੇ ਲੈ ਕੇ ਦਿੱਤੀਆਂ ਜਾ ਰਹੀਆਂ ਬਾਹਰਲੇ ਬੰਦਿਆਂ ਨੂੰ, ਪੰਜਾਬ ਦੇ ਅੰਦਰ ਆ ਕੇ ਧੜਾ ਧੜ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ, ਪੰਜਾਬ ਦੇ ਅੰਦਰ ਜਿਹੜੀਆਂ ਵੋਟਾਂ ਬਣ ਰਹੀਆਂ ਨੇ।
ਹੂੰ। ਹਾਂ।
ਇਹ ਇਹ ਸਾਰੇ ਜਿਹੜੇ ਖਤਰੇ ਨੇ, ਜਿਨ੍ਹਾਂ ਖਤਰਿਆਂ ਨੂੰ ਲੈ ਕੇ ਅੱਜ ਤਾਮਿਲ, ਕੰਨੜ, ਗੁਜਰਾਤੀ, ਮਰਾਠੇ, ਬੰਗਾਲੀ ਲੋਕ ਲੜ ਰਹੇ ਨੇ।
ਹਾਂ।
ਇੰਗਲੈਂਡ ਲੜ ਰਿਹਾ। ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੱਜ ਆਪਦੀ ਧਰਤੀ ਨੂੰ ਬਚਾਉਣ ਲਈ, ਜਿਹੜੀ ਉਹਦੀ ਜੱਦੀ ਪੁਸ਼ਤੀ, ਉਹਦੇ ਪੁਰਖਿਆਂ ਦੀ ਧਰਤੀ ਹੈ, ਉਹਨੂੰ ਬਚਾਉਣ ਲਈ ਅੱਜ ਟੌਮੀ ਰੋਬਿਨਸਨ ਨਾਂ ਦੇ ਬੰਦੇ ਨੇ ਦੋ ਲੱਖ ਦਾ ਇਕੱਠ ਇੰਗਲੈਂਡ 'ਚ ਕਰਤਾ।
ਹੂੰ। ਹਾਂ।
ਆਸਟ੍ਰੇਲੀਆ 'ਚ ਇਮੀਗ੍ਰੈਂਟਾਂ ਦੇ ਖਿਲਾਫ ਜਿਹੜਾ ਇਕੱਠ ਹੋ ਰਹੇ ਆ, ਅਮਰੀਕਾ ਬੰਦੇ ਫੜ ਕੇ ਬਾਹਰ ਕੱਢ ਕੱਢ ਰਿਹਾ, ਕੈਨੇਡਾ ਦੇ ਵਿੱਚ ਰੌਲਾ ਪੈ ਰਿਹਾ।
ਹਾਂ।
ਜਿਹੜੇ ਪੂਰੀ ਦੁਨੀਆ ਦੇ ਵਿੱਚ ਇੱਕ ਸਵਾਲ ਹੈ ਅੱਜ ਕਿ ਹਰ ਕਮਿਊਨਿਟੀ ਆਪਦੀ ਆਇਡੈਂਟੀਟੀ ਨੂੰ, ਆਪਦੀ ਪਛਾਣ ਨੂੰ ਬਚਾਉਣ ਲਈ ਲੜ ਰਹੀ ਹੈ।
ਹਾਂ, ਬਿਲਕੁਲ।
ਉਹਦੀ ਹੋਂਦ ਨੂੰ ਖਤਰਾ, ਉਹਦੇ ਸੱਭਿਆਚਾਰ ਨੂੰ ਖਤਰਾ, ਉਹਦੀ ਬੋਲੀ ਨੂੰ ਖਤਰਾ, ਉਹਦੇ ਰੀਤੀ ਰਿਵਾਜਾਂ ਨੂੰ ਖਤਰਾ।